ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Backpian ਦੀ, ਜੋ ਕਿ ਬਹੁਤ ਸਾਰੇ ਲੋਕ ਨੇ ਜਿਹੜੇ Backpian ਤੋਂ ਦੁਖੀ ਨੇ, ਬਹੁਤ ਜ਼ਿਆਦਾ ਦਵਾਈਆਂ ਖਾ ਚੁੱਕੇ ਨੇ ਪਰ Backpian ਠੀਕ ਨਹੀਂ ਹੋਈ। ਅੱਜ ਤੁਹਾਨੂੰ ਅਸੀਂ ਕੁਝ ਕੁ ਐਕਸਰਸਾਈਜ਼ਾਂ ਦੱਸਾਂਗੇ ਜੋ ਕਿ ਤੁਸੀਂ ਘਰ ਬੈਠ ਕੇ ਆਪਣੀ Backpian ਹੈ ਜਿਹੜੀ ਉਹਨੂੰ ਦੂਰ ਕਰ ਸਕਦੇ ਹੋਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਜਿਹੜੀ ਆਪਣੀ ਫਸਟ Exercise ਹੈ ਉਹ ਤੁਸੀਂ ਕਿਸੇ ਵੀ ਜਗ੍ਹਾ ਤੇ ਨੀਚੇ ਜਾਂ ਕਿਸੇ ਵੀ ਗੱਦੇ ਤੇ ਇਸ ਤਰ੍ਹਾਂ ਪੈ ਜਾਣਾਗਾ। ਇਸ ਤਰ੍ਹਾਂ ਪੈਣ ਤੋਂ ਬਾਅਦ ਤੁਸੀਂ ਆਪਣੀ ਜਿਹੜੀਆਂ ਦੋਨੇ ਬਾਹਾਂ ਨੇ ਇਸ ਤਰ੍ਹਾਂ ਕਰ ਲੈਣੀਆਂ ਨੇ। ਉਸ ਤੋਂ ਬਾਅਦ ਜਿਹੜਾ ਤੁਹਾਡਾ ਲੱਕ ਹੈ ਇਹਨੂੰ ਤੁਸੀਂ ਉੱਪਰ ਚੱਕ ਲੈਣਾ। ਇਸ ਤਰ੍ਹਾਂ ਤੁਸੀਂ ਹੋਲਡ ਰੱਖਣਾ ਗਾ ਇਸ ਨੂੰ। ਇਹ ਤੁਸੀਂ ਘੱਟ ਤੋਂ ਘੱਟ 25 ਤੋਂ 30 ਸਕਿੰਟ ਹੋਲਡ ਕਰੋਗੇ। ਇਹਦੇ ਅਸੀਂ 3 ਸੈੱਟ ਕਰਾਂਗੇ। ਸੈਕੰਡ Exercise ਹੈ, ਇਸ ਤਰ੍ਹਾਂ ਤੁਸੀਂ ਲੰਮੇ ਪੈ ਕੇ ਦੋਨੇ ਲੱਤਾਂ ਨੂੰ ਜਿਹੜੀਆਂ ਨੂੰ ਆਪਣੇ ਗੋਡਿਆਂ ਨੂੰ ਛਾਤੀ ਦੇ ਨਾਲ ਲਾਉਣਾ। ਇਸ ਨੂੰ ਵੀ ਤੁਸੀਂ 25 ਤੋਂ 30 ਸਕਿੰਟ ਹੋਲਡ ਕਰੋਗੇ। ਇਹਦੇ ਤੁਸੀਂ 3 ਸੈੱਟ ਕਰੋਗੇ। ਤੀਜੀ Exercise ਹੈ ਜਿਹੜੀ ਆਪਣੀ, ਇਸ ਤਰ੍ਹਾਂ ਤੁਸੀਂ ਪੈ ਜਾਣਾ। ਉਸ ਤੋਂ ਬਾਅਦ ਜਿਹੜੀਆਂ ਦੋਨੇ ਬਾਹਾਂ ਨੇ ਆਪਣੀਆਂ ਇਸ ਤਰ੍ਹਾਂ ਖੋਲ ਲੈਣੀਆਂ ਨੇ। ਉਸ ਤੋਂ ਬਾਅਦ ਸਾਹ ਲੈਣਾਗਾ, ਸਾਹ ਲੰਮਾ ਲੈ ਲੈਣਾ ਤੁਸੀਂ। ਉਸ ਤੋਂ ਬਾਅਦ ਛੱਡ ਦੇਣਾ, ਢਿੱਡ ਨੂੰ ਅੰਦਰ ਖਿੱਚਣਾ, ਉਸ ਤੋਂ ਬਾਅਦ ਬਾਹਰ ਨੂੰ ਛੱਡ ਦੇਣਾ। ਇਹ ਤੁਸੀਂ 20 ਤੋਂ 25 ਵਾਰੀ ਕਰੋਗੇ। ਚੌਥੀ Exercise ਹੈ ਜਿਹੜੀ, ਤੁਸੀਂ ਆਪਣੇ ਦੋਨੇ ਗੋਡਿਆਂ ਤੇ ਇਸ ਤਰ੍ਹਾਂ ਬੈਠ ਜਾਣਾ। ਉਸ ਤੋਂ ਬਾਅਦ ਜਿਹੜੀ ਤੁਸੀਂ ਅੱਪਰ ਬਾਡੀ ਹੈ ਹੌਲੀ ਹੌਲੀ ਕਰਕੇ ਨੀਚੇ ਨੂੰ ਲੈ ਜਾਣਾ। ਇਸ ਤੋਂ ਬਾਅਦ ਤੁਸੀਂ ਇਸ ਪੋਜੀਸ਼ਨ ਦੇ ਵਿੱਚ ਹੋਲਡ ਰੱਖਣਾ। ਇਹ ਵੀ ਤੁਸੀਂ 25 ਤੋਂ 30 ਸਕਿੰਟ ਹੋਲਡ ਕਰੋਗੇ। ਇਸ ਦੇ ਅਸੀਂ 3 ਸੈੱਟ ਕਰਾਂਗੇ। ਪੰਜਵੀਂ Exercise ਹੈ ਜਿਹੜੀ ਆਪਣੀ, ਤੁਸੀਂ ਇਸ ਤਰ੍ਹਾਂ ਬੈਠ ਜਾਣਾ। ਉਸ ਤੋਂ ਬਾਅਦ ਇੱਕ ਵਾਰੀ ਇਸ ਤਰ੍ਹਾਂ ਲੱਕ ਨੂੰ ਅੰਦਰ ਨੂੰ ਲੈ ਕੇ ਆਉਣਾ, ਉਸ ਤੋਂ ਬਾਅਦ ਉੱਪਰ ਨੂੰ ਲੈ ਕੇ ਆਉਣਾ, ਫਿਰ ਨੀਚੇ ਨੂੰ ਲੈ ਕੇ ਆਉਣਾ, ਫਿਰ ਉੱਪਰ। ਇਹ ਤੁਸੀਂ ਘੱਟ ਤੋਂ ਘੱਟ 10 ਤੋਂ 15 ਵਾਰੀ ਕਰੋਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਤੇ ਜੇਕਰ ਤੁਹਾਨੂੰ ਕਿਸੇ ਹੋਰ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਦਿੱਤੇ ਹੋਏ ਸਕਰੀਨ ਤੇ ਨੰਬਰ ਤੇ ਸਾਡੇ ਨਾਲ ਗੱਲ ਕਰ ਸਕਦੇ ਹੋ। ਧੰਨਵਾਦ।